ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡੇ ਆਪਣੇ YouTube channel Guru king ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਦਾ ਟੌਪਿਕ ਜਿਹੜਾ ਆਪਾਂ ਲੈ ਕੇ ਆਏ, ਇਹ ਹੈ ਮੋਟਾਪਾ ਕਿਵੇਂ ਘਟਾਉਣਾ ਆਪਾਂ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਸੌਂਫ ਹੈ। ਸੌਂਫ ਦੇ ਤਰੀਕੇ ਨਾਲ ਆਪਾਂ ਮੋਟਾਪਾ ਵੀ ਘਟਾਵਾਂਗੇ ਔਰ ਸੌਂਫ ਦੇ ਆਪਾਂ ਅੰਨੇ ਫਾਇਦੇ ਵੀ ਜਾਣਾਂਗੇ ਕੀ ਹੁੰਦੇ ਹਨ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਮੋਟਾਪਾ ਹੈ, ਜਿਨ੍ਹਾਂ ਦਾ ਫੇਟ ਵੱਧ ਚੁੱਕਿਆ ਹੈ, ਤਾਂ ਉਹਨਾਂ ਨੂੰ ਕੀ ਕਰਨਾ ਹੈ, ਰਾਤ ਨੂੰ ਭਿਉਂ ਕੇ ਰੱਖ ਦਿਓ ਇਹ ਸੌਂਫ, ਇਹਦਾ ਸੁਬਾਹ ਉੱਠ ਕੇ ਪਾਣੀ ਪੀਣਾ, ਉਹ ਆਪਾਂ ਨੂੰ ਮੋਟਾਪਾ ਕੰਟਰੋਲ ਕਰੂਗਾ। ਜਿਨ੍ਹਾਂ ਨੂੰ ਮੋਟਾਪਾ ਹੈ ਉਹਨਾਂ ਨੂੰ ਥੋੜ੍ਹੀ ਬਹੁਤ ਕਸਰਤ ਕਰਨੀ ਚਾਹੀਦੀ ਹੈ। ਕਸਰਤ ਕਰਨ ਤੋਂ ਬਾਅਦ ਕੀ ਹੈ, ਜਾਂ ਤਾਂ ਸੌਂਫ ਖਾ ਲਓ ਇੱਕ ਦੋ ਚਮਚ, ਜਾਂ ਇਹਦਾ ਪਾਣੀ ਹੀ ਪੀ ਲਓ, ਬਣਾ ਕੇ ਭਿਓ ਕੇ ਰੱਖ ਦਿਓ ਪਹਿਲਾਂ ਜਾਣ ਤੋਂ, ਉਹ ਤੋਂ ਬਾਅਦ ਐਕਸਰਸਾਈਜ਼ ਕਰਨ ਤੋਂ ਬਾਅਦ ਇਹ ਪਾਣੀ ਪੀ ਲਓ, ਉਹਦੇ ਨਾਲ ਕੀ ਆਪਣਾ ਮੋਟਾਪਾ ਕੰਟਰੋਲ ਹੋਊਗਾ। ਦੂਜੀ ਗੱਲ, ਕਈਆਂ ਨੂੰ ਸਾਰਾ ਦਿਨ ਖਾਣ ਦੀ ਆਦਤ ਹੁੰਦੀ ਹੈ, ਖਾਈ ਜਾਂਦੇ ਆ, ਉਹ ਮੋਟਾਪਾ ਵਧੀ ਜਾਂਦਾ। ਤਾਂ ਕੀ ਕਰਨਾ ਤੁਸੀਂ, ਦਿਨ 'ਚ ਤਿੰਨ ਚਾਰ ਚਮਚ ਇਹ ਸੌਂਫ ਖਾਣੇ ਆ। ਸੌਂਫ ਕੀ ਕਰੂਗਾ, ਆਪਾਂ ਨੂੰ ਜਿਹੜੇ ਖਾਣ ਤੋਂ ਆਪਾਂ ਜੀਅ ਕਰਦਾ ਉਹ ਕੰਟਰੋਲ ਕਰੂਗਾ, ਖਾਣ 'ਤੇ ਆਪਾਂ ਨੂੰ ਰੋਕ ਲਾਊਗਾ, ਯਾਨੀ ਕਿ ਆਪਣਾ ਵਾਰ-ਵਾਰ ਖਾਣ 'ਤੇ ਆਪਣਾ ਮਨ ਨਹੀਂ ਕਰੂਗਾ, ਕਿਉਂਕਿ ਭੁੱਖ ਨੂੰ ਇਹ ਕੰਟਰੋਲ ਕਰਦਾ ਇਹ ਸੌਂਫ। ਠੀਕ ਹੈ ਜੀ। ਤਾਂ ਉਹਦੇ ਕਰਕੇ ਫਿਰ ਆਪਣਾ ਖਾਣ ਘੱਟ ਖਾਵਾਂਗੇ ਤਾਂ ਆਪਣਾ ਮੋਟਾਪਾ ਵੀ ਨਹੀਂ ਵਧੂਗਾ। ਤਾਂ ਕਈਆਂ ਨੂੰ ਕਈ ਵਾਰ ਕੀ ਹੁੰਦਾ, ਖੰਘ ਹੋ ਜਾਂਦੀ ਹੈ ਜਾਂ ਪੇਟ ਬਦਹਾਜ਼ਮੀ ਹੋ ਜਾਂਦੀ ਹੈ, ਤਾਂ ਤੁਸੀਂ ਕੀ ਕਰਨਾ ਹੈ, ਇੱਕ ਦੋ ਕੱਪ ਲਓ ਪਾਣੀ ਦੇ, ਉਹਦੇ ਵਿੱਚ ਕੀ ਕਰਨਾ ਹੈ, ਦੋ ਕੁ ਚਮਚੇ ਸੌਂਫ ਪਾ ਲਓ। ਸੌਂਫ ਪਾ ਕੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਉਬਾਲ ਲਓ, ਉਬਾਲਣ ਤੋਂ ਬਾਅਦ ਇਹਨੂੰ ਛਾਣ ਕੇ ਪੀ ਲਓ ਪਾਣੀ। ਇਹਦੇ ਨਾਲ ਤੁਰੰਤ ਕੀ ਹੈ, ਕਫ ਤੋਂ ਜਿਹੜੀ ਆਪਣੀ ਰਾਹਤ ਮਿਲੂਗੀ ਔਰ ਪੇਟ ਦੀਆਂ ਸਮੱਸਿਆਵਾਂ ਦੂਰ ਹੋਣਗੀਆਂ, ਪਾਚਨ ਤੰਤਰ ਮਜ਼ਬੂਤ ਹੋਊਗਾ। ਤੁਸੀਂ ਐਂ ਵੀ ਕਰ ਸਕਦੇ ਹੋ, ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ ਦੋ ਚਮਚੇ, ਸੁਬਾਹ ਉੱਠ ਕੇ ਨਿੰਨੇ ਕਾਲਜੇ ਇਹ ਤੁਸੀਂ ਪਾਣੀ ਛਾਣ ਕੇ ਪੀ ਲਓ, ਤਾਂ ਇਹਦੇ ਨਾਲ ਵੀ ਆਪਾਂ ਨੂੰ ਕੀ ਹੋਊਗਾ, ਆਪਣਾ ਪਾਚਨ ਤੰਤਰ ਮਜ਼ਬੂਤ ਹੋਊਗਾ ਔਰ ਜਿਹੜਾ ਮੋਟਾਪਾ ਉਹ ਵੀ ਕੰਟਰੋਲ ਹੋਊਗਾ। ਤਾਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਕੀ ਲੋਕ ਕਰਦੇ ਸਨ, ਸੌਂਫ ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਸੌਂਫ ਥੋੜ੍ਹਾ ਜਿਹਾ ਜ਼ਰੂਰ ਖਾ ਲੈਂਦੇ ਸਨ। ਤਾਂ ਅੱਜ ਆਪਾਂ ਇਹ ਯੂਜ਼ ਕਰਦੇ ਨਹੀਂ, ਵਰਤਦੇ ਨਹੀਂ। ਸੋ ਤੁਹਾਨੂੰ ਮੈਂ ਇਹੀ ਦੱਸਣਾ ਚਾਹੁੰਦਾ, ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਜ਼ਰੂਰ ਥੋੜ੍ਹੇ ਜਿਹਾ ਸੌਂਫ ਖਾਓ। ਔਰ ਇੱਕ ਇਹ ਵੀ ਗੱਲ ਆ, ਜਿਨ੍ਹਾਂ ਦੇ ਕਈ ਵਾਰ ਮੂੰਹ 'ਚ ਬਦਬੂ ਆਉਂਦੀ ਹੈ, ਤਾਂ ਉਹਨਾਂ ਨੂੰ ਕੀ ਕਰਨਾ, ਸਾਰਾ ਦਿਨ ਦੇ ਵਿੱਚ ਤਿੰਨ ਚਾਰ ਚਮਚ ਆਪਾਂ ਨੂੰ ਸੌਂਫ ਖਾਣੇ ਚਾਹੀਦੇ ਆ, ਉਹਨਾਂ ਦੇ ਮੂੰਹ ਦੇ ਵਿੱਚ ਬਦਬੂ ਜਿਹੜੀ ਆਉਂਦੀ ਹੈ ਉਹ ਪ੍ਰੋਬਲਮ ਦੂਰ ਹੋਊਗੀ। ਤਾਂ ਇਹੋ ਜਿਹੇ ਟਿਪਸ ਜਾਣਨ ਦੇ ਲਈ ਮੈਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। Thanks.